ਰੱਬ ਨੇ ਸਾਨੂੰ ਬੜੀ ਵਧੀਆ ਚੀਜ਼ ਦਿੱਤੀ ਹੋਈ ਆ, ਉਹ ਦਿੱਤੀ ਹੋਈ ਆ ਬੇਲ ਫਰੂਟ, ਬਿਲ ਦਾ ਸ਼ਰਬਤ।
ਜੀ, ਹਾਂਜੀ
ਉਹ ਸੋਢੀ ਸਾਹਿਬ ਤੁਸੀਂ ਦੇਖ ਲਓ ਵੀ ਪੰਜਾਬ 'ਚ ਲੋਕੀ ਥੋੜ੍ਹਾ ਜਿਹਾ ਉਹ ਤੋਂ ਪਿੱਛੇ ਹਟ ਗਏ ਆ, ਪਰ ਅੱਜ ਕੱਲ੍ਹ ਰੇਹੜੀਆਂ ਲੱਗਣ ਲੱਗ ਗਈਆਂ ਉਹਦੀਆਂ ਸਪੈਸ਼ਲ।
ਹਾਂਜੀ ਹਾਂਜੀ ਪਟਿਆਲੇ ਮੈਂ ਬਹੁਤ ਵੇਖੀਆਂ ਜੀ।
ਹਾਂ, ਹੁਣ ਲੱਗ ਗਈਆਂ ਸਪੈਸ਼ਲ ਲੱਗਣ, ਲੋਕੀ ਖੜ੍ਹਦੇ ਵੀ ਆ, ਉਹਨੂੰ ਪੀਂਦੇ ਵੀ ਆ।
ਹਾਂਜੀ
ਬੇਲ ਦਾ ਮੁਰੱਬਾ ਵੀ ਮਿਲਦਾ, ਔਰ ਉਹ ਜਿਹੜਾ ਫਰੂਟ ਹੈ ਨਾ ਜੀ, ਉਹ ਹੁਣ ਡਰਾਈ ਮਿਲਣ ਲੱਗ ਗਿਆ। ਮੈਂ ਤੁਹਾਡੇ ਚੈਨਲ ਤੋਂ ਇਹ ਦੱਸਣਾ ਚਾਹੁੰਦਾ ਕਿ ਹਰ ਵਕਤ ਹਰ ਚੀਜ਼ ਅਵੇਲੇਬਲ ਨਹੀਂ ਹੁੰਦੀ, ਪਰ ਤੁਹਾਨੂੰ ਡਰਾਈ ਫਰੂਟ ਦੇ ਡਰਾਈ ਫਰੂਟ ਦੇ ਵਿੱਚ ਆ ਕੇ ਨਾ ਪੰਸਾਰੀ ਤੋਂ ਮਿਲੂਗਾ ਬੇਲ ਫਰੂਟ ਸੁੱਕਾ ਡਰਾਈ। ਉਹਨੂੰ ਲਿਆ ਕੇ ਨਾ ਜੀ, ਜਿਵੇਂ ਮੰਨ ਲਓ ਇੱਕ ਫਰੂਟ ਪੂਰਾ ਐਂ ਬੱਟੇ ਵਰਗਾ ਹੁੰਦਾ ਉਹ, ਉਹਨੂੰ ਲਿਆ ਕੇ ਆਪਣਾ ਜੱਗ ਦੇ ਵਿੱਚ ਪਾ ਦਿਓ, ਉਹਦੇ ਵਿੱਚ ਦੋ ਗਲਾਸ ਪਾਣੀ ਪਾ ਦਿਓ, ਉਹਨੂੰ ਪਿਆ ਰਹਿਣ ਦਿਓ ਰਾਤ ਨੂੰ।
ਜੀ।
ਸਵੇਰੇ ਚੰਗੀ ਤਰ੍ਹਾਂ ਮੁੱਕੀ ਮਾਰ ਮਾਰ ਕੇ ਉਹਨੂੰ ਗੁੰਨ ਕੇ ਉਹਦਾ ਗੁੱਦਾ ਕੱਢ ਦਿਓ, ਪਾਣੀ ਕੱਢ ਦਿਓ ਸਾਰਾ, ਉਹਨੂੰ ਪੀ ਲਓ ਜੀ ਸਵੇਰੇ ਸਵੇਰੇ ਖਾਲੀ ਪੇਟ। ਪੂਰਾ ਦਿਨ ਨਾ ਤਾਂ ਲੂ ਲੱਗਣੀ ਸਰੀਰ ਨੂੰ, ਜਿੰਨੀ ਮਰਜ਼ੀ ਤੁਸੀਂ ਧੁੱਪ ਸਰਦੀ 'ਚ ਚਲੇ ਜਾਓ, ਤੁਹਾਨੂੰ ਲੱਗੂਗੀ ਜ਼ਰੂਰ ਗਰਮੀ ਧੁੱਪ, ਤਾਂ ਇਨਸਾਨ ਆਪਾਂ, ਪਰ ਜਿਹੜੀ ਆਪਾਂ ਕਹਿੰਦੇ ਲੂ ਲੱਗ ਗਈ, ਗਰਮੀ ਲੱਗ ਗਈ, ਐਂ ਹੋ ਗਿਆ, ਉਹ ਨਹੀਂ ਹੋਊਗਾ।
ਅੱਛਾ ਜੀ,
ਮਤਲਬ ਕੋਈ ਸਾਈਡ ਇਫੈਕਟ ਬਾਡੀ 'ਤੇ ਨਹੀਂ ਆਉਣ ਦਿੰਦਾ। ਇੱਕ ਬਿਲ ਫਰੂਟ ਇੰਨੀ ਸ਼ਕਤੀ ਰੱਖਦਾ ਆਪਦੇ ਆਪ ਜੀ।
ਅੱਛਾ ਜੀ। ਅ, ਬਿਲ ਦਾ ਸ਼ਰਬਤ ਮੇਰੇ ਖਿਆਲ ਵੈਦਬਾਨ ਨੇ ਵੀ ਤਿਆਰ ਕੀਤਾ ਜੀ।
ਹਾਂ, ਅਸੀਂ ਵੀ ਕੀਤਾ, ਅਸੀਂ ਉਹਨੂੰ ਦੇ ਰਹੇ ਹਾਂ।
ਹੂੰ
ਔਰ ਅਸੀਂ ਨਾ ਕਿੱਦਾਂ ਕੀਤਾ ਸੋਢੀ ਸਾਹਿਬ, ਮੈਂ ਤੁਹਾਨੂੰ ਦੱਸਦਾ। ਅਸੀਂ ਇਹਦਾ ਨਾਂ ਰੱਖਿਆ ਸ਼ਰਬਤੇ ਪੰਜਾਬ।
ਹੂੰ
ਸ਼ਰਬਤੇ ਪੰਜਾਬ ਅਸੀਂ ਤਾਂ ਰੱਖਿਆ ਕਿਉਂਕਿ ਸਾਡੀ ਪੰਜ ਦਰਿਆਵਾਂ ਦੀ ਧਰਤੀ ਹੈ, ਅਸੀਂ ਬਾਬਾ ਜੀ ਨੂੰ ਮੰਨਦੇ ਹਾਂ। ਸਾਨੂੰ ਐ ਵੀ ਚਲੋ ਜਿਹੜਾ ਅਸੀਂ ਜਿਹਦੇ ਨਾਲ ਸਾਡਾ ਸ਼ਰਬਤੇ ਪੰਜਾਬ ਜੁੜ ਜਾਂਦਾ, ਉਹ 'ਚ ਬਰਕਤੇ ਪੰਜਾਬ ਹੋ ਜਾਂਦਾ, ਬਰਕਤ ਪੈਂਦੀ ਹੈ।
ਹਾਂਜੀ
ਤਾਂ ਅਸੀਂ ਉਹਦਾ ਨਾਂ ਰੱਖਿਆ ਸ਼ਰਬਤੇ ਪੰਜਾਬ ਕਿ ਸਾਡੇ ਭੈਣ ਭਰਾ ਉਹਨੂੰ ਪੀਣ, ਪੀ ਕੇ ਬਸ ਇੱਕ ਵਾਰ ਕਹਿ ਦੇਣ thank you Goyal ਸਾਹਿਬ, ਉਹਦਾ ਆਪਦਾ ਹੀ ਮਸਤ ਮਜ਼ਾ ਹੁੰਦਾ ਜੀ। ਉਹਦੇ 'ਚ ਅਸੀਂ ਇੱਕ ਤਾਂ ਬਣਾਇਆ ਇਕੱਲਾ ਬੇਲ ਫਰੂਟ ਦਾ, ਉਹਦਾ ਨਾਂ ਉੱਪਰ ਸ਼ਰਬਤੇ ਪੰਜਾਬ ਬੇਲ ਫਰੂਟ, ਇੱਕ ਲਿਖਿਆ ਸ਼ਰਬਤੇ ਪੰਜਾਬ, ਉਹਦੇ ਥੱਲੇ ਅਸੀਂ ਜਿਹੜੇ ਵਿੱਚ ਉਹਦੇ ਵਿੱਚ ਇਨਗਰੀਡੀਐਂਟ ਪਾਏ ਨੇ, ਉਹ ਪਾਇਆ ਆਲੂ ਬੁਖਾਰਾ, ਇਮਲੀ ਤੇ ਮਿਸ਼ਰੀ।
ਹੂੰ ਜੀ।
ਇਮਲੀ, ਮਿਸ਼ਰੀ, ਆਲੂ ਬੁਖਾਰਾ ਅਗਰ ਸ਼ੂਗਰ ਦਾ ਮਰੀਜ਼ ਵੀ ਲੈ ਲੂ ਨੁਕਸਾਨ ਨਹੀਂ ਕਰਦੀ, ਕਿਉਂਕਿ ਅਸੀਂ ਧਾਗੇ ਵਾਲੀ ਮਿਸ਼ਰੀ ਪਾਈ ਆ।
ਜੀ।
ਔਰ ਨਾਲ ਅਸੀਂ ਉਹਦੇ 'ਚ ਕੁਛ ਹੋਰ ਚੀਜ਼ਾਂ ਪਾਈਆਂ ਨੇ, ਉਹ ਲੇਬਲ 'ਤੇ ਲਿਖੀਆਂ ਹੁੰਦੀਆਂ ਨੇ। ਔਰ ਉਹ ਜਦੋਂ ਅਸੀਂ ਦਿੰਦੇ ਹਾਂ ਨਾ ਜੀ ਮਰੀਜ਼ ਨੂੰ, ਇੱਕ ਅਸੀਂ ਸੌ ਐਮ ਐਲ ਦੀ ਬੋਤਲ ਬਣਾਈ ਹੈ ਜੀ, ਪੰਜਾਹ ਕੁ ਰੁਪਏ ਦੀ ਦਿੱਤੀ ਹੈ ਅਸੀਂ, ਇੰਨਾ ਕੁ ਖਰਚਾ ਬੰਦਾ ਕਰ ਲੂਗਾ।
ਜੀ ਜੀ
ਉਹਦੇ ਨਾਲ ਕੀ ਹੁੰਦਾ, ਇੱਕ ਬੋਤਲ ਜਿਹੜੀ ਸੌ ਐਮ ਐਲ ਦੀ ਆ, ਉਹਦੇ ਵਿੱਚ ਉਹਦੇ ਘੱਟੋ ਘੱਟ ਵੀ ਮੰਨ ਕੇ ਚੱਲੋ ਅੱਠ ਗਲਾਸ ਬਣ ਜਾਂਦੇ ਆ ਜੀ, ਅੱਠ ਗਲਾਸ ਵਧੀਆ।
ਠੀਕ ਹੈ ਜੀ।
ਉਹ ਜੱਗ ਦੇ ਵਿੱਚ ਹੋਰ ਕੁਛ ਨਹੀਂ ਪਾਉਣਾ, ਰੈਡੀ ਟੂ ਈਟ। ਜੱਗ 'ਚ ਬਰਫ਼ ਪਾਓ, ਪਾਣੀ ਪਾਓ, ਉਹ ਬੋਤਲ ਪੂਰੀ ਉਹ 'ਚੋਂ ਡੇਲ ਦਿਓ, ਅੱਠ ਦਸ ਮਹਿਮਾਨ ਆ, ਖੁੱਲ੍ਹ ਕੇ ਪੀਓ। ਔਰ ਟੇਸਟ ਇੰਨਾ ਵਧੀਆ ਜੀ, ਬੰਦੇ ਦੇ ਮੂੰਹ ਤੋਂ ਨਹੀਂ ਉਤਰਦਾ, ਦੂਜ ਉਹ ਦੁਬਾਰਾ ਮੰਗਦਾ।
ਠੀਕ ਹੈ ਜੀ,
ਜਿਹੜੀ ਚੀਜ਼ ਨੂੰ ਬੰਦਾ ਦੁਬਾਰਾ ਮੰਗ ਲਵੇ ਨਾ, it means ਉਹਦੇ 'ਚ ਕੁਛ ਹੈਗਾ। ਜਿਵੇਂ ਸਾਡੇ ਇੱਕ ਬਜ਼ੁਰਗ ਆਉਂਦੇ ਸੀ ਘਰ 'ਚ, ਕਹਿੰਦੇ ਗੋਇਲ ਸਾਹਿਬ ਜੇ ਘਰੇ ਪ੍ਰਾਹੁਣਾ ਆਇਆ ਹੋਵੇ ਉਹਨੂੰ ਤੁਸੀਂ ਰੋਟੀ ਖਾਣ ਲਾ ਦਿਓ, ਜੇ ਉਹਨੇ ਵਿੱਚ ਦੀ ਅਚਾਰ ਮੰਗ ਲਿਆ ਸਮਝੋ ਦਾਲ 'ਚ ਗੜਬੜ ਹੈ।
ਬਿਲਕੁਲ ਠੀਕ ਹੈ। <laughs>
ਤੇ ਮਤਲਬ ਜੇ ਕੁਛ ਖਾਣ ਪੀਣ ਵਾਲੀ ਚੀਜ਼ ਬੰਦਾ ਦੁਬਾਰਾ ਮੰਗਦਾ, it means ਤੁਹਾਡੀ ਅੱਛੀ ਆ। ਇਹ ਸ਼ਰਬਤ ਪੰਜਾਬ ਜਿਹੜਾ ਨਾ ਜੀ ਅਸੀਂ ਸੌ ਐਮ ਐਲ 'ਚ ਦੇਣ ਵਾਲੇ ਹਾਂ ਔਰ ਬਹੁਤ ਘੱਟ ਕੀਮਤ 'ਚ ਦੇਣ ਵਾਲੇ ਹਾਂ, ਤਾਂ ਕਿ ਲੋਕਾਂ ਤੱਕ ਇਹ ਚੀਜ਼ ਪਹੁੰਚ ਜੇ। ਅਸੀਂ ਲੋਕਾਂ ਨੂੰ ਬਚਾਉਣਾ ਚਾਹੁੰਦੇ ਹਾਂ ਉਸ ਚੀਜ਼ ਤੋਂ। ਜਿਵੇਂ ਹੁਣ ਮੰਨ ਲਓ ਚਾਹੇ ਉਹ ਕੋਲਡ ਡਰਿੰਕ ਆ, ਚਾਹੇ ਕੋਈ ਸੌਫਟ ਡਰਿੰਕ ਆ, ਚਾਹੇ ਕੋਈ ਜੀਰੇ ਦਾ ਡਰਿੰਕ ਹੈ, ਮਤਲਬ ਜਿਹੜਾ ਡਰਿੰਕ ਪੈਕ ਹੋ ਗਿਆ, ਚਾਹੇ ਸੌਂਫ ਦਾ, ਜੀਰੇ ਦਾ, ਕੋਈ ਵੀ ਡਰਿੰਕ ਪੈਕ ਹੋ ਗਿਆ, ਉਹ ਉਹਦੇ ਵਿੱਚ ਗੈਸ ਹੈ।
ਹੂੰ
ਜਿਹੜੀ ਉਹ ਗੈਸ ਪਾਈ ਗਈ ਹੈ, ਉਹ ਉਹ ਸਾਡੇ ਮਿਹਦੇ ਨੂੰ ਨੁਕਸਾਨ ਕਰੂਗੀ, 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 ਉਹ ਕਰੂਗੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਜਿਹੜਾ ਅਸੀਂ ਦੇਣਾ ਸ਼ਰਬਤ, ਉਹਦੇ ਵਿੱਚ ਅਸੀਂ ਕੁਛ ਇਹੋ ਜਿਹਾ ਨਹੀਂ ਪਾਇਆ, ਉਹਨੂੰ ਨੈਚੁਰਲ ਬਣਾ ਕੇ ਦੇਤਾ, ਲੋਕੀ ਪੀਂਦੇ ਆ ਜੀ, ਆਨੰਦ ਆਉਂਦਾ। ਅਗਲੀ ਵਾਰ ਸੋਢੀ ਸਾਹਿਬ ਮੈਂ ਲੈ ਕੇ ਆਊਂ ਤੁਹਾਡੇ ਕੋਲ ਸੌ ਡੇਢ ਸੌ ਬੋਤਲ, ਤੁਹਾਡੇ ਪੂਰੇ ਸਟਾਫ ਨੂੰ ਦੇਵਾਂਗੇ। ਸੱਚਮੁੱਚ ਉਹ ਕਮਾਲ ਦਾ ਸ਼ਰਬਤ।
ਬਹੁਤ।